ਤਰਨਤਾਰਨ ਦੇ ਸ਼ਹਿਰ ਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਕੰਪਨੀ the agency ਦੇ ਵਿੱਚ ਨਵੀਂ ਥਾਰ ਰੋਕਸ ਗੱਡੀ ਲਾਂਚ ਕੀਤੀ ਗਈ। ਮੁੱਖ ਮਹਿਮਾਨ ਵਜੋਂ ਪੁੱਜੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਏਜੰਸੀ ਦੇ ਮਾਲਕ ਨੇ ਦੱਸਿਆ ਕਿ ਜਿੱਥੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰ ਵਾਸੀਆਂ ਨੂੰ ਦੂਰ ਦੇ ਸ਼ਹਿਰਾਂ ਦੇ ਵਿੱਚ ਗੱਡੀਆਂ ਲੈਣ ਜਾਣਾ ਪੈਂਦਾ ਸੀ, ਪਰੰਤੂ ਹੁਣ ਤਰਨਤਾਰਨ ਦੇ ਸ਼ਹਿਰ ਦੇ ਵਿੱਚ ਗੱਡੀਆਂ ਖਰੀਦ ਸਕਦੇ ਹਾਂ। ਉਹਨਾਂ ਕਿਹਾ ਕਿ ਅਸੀਂ ਆਪਣੇ ਕਸਟਮਰ ਦੀ ਗੱਡੀ ਸੰਬੰਧੀ ਕੋਈ ਵੀ ਮੁਸ਼ਕਲ ਸੰਬੰਧੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਅੰਮ੍ਰਿਤਸਰ, ਜਲੰਧਰ, ਲੁਧਿਆਣੇ, ਦੂਰ ਦਰਾਡੇ ਜਾਣਾ ਪੈਂਦਾ। ਸਾਡਾ ਪੱਟੀ, ਖੇਮਕਰਨ, ਤਰਨਤਾਰਨ ਬਾਰਡਰ ਬੈਲਟ ਆ ਤੇ ਹੁਣ ਤਰਨਤਾਰਨ ਥਾਰ ਦਾ ਮਹਿੰਦਰਾ ਦਾ ਸ਼ੋਰੂਮ ਖੁੱਲ੍ਹਣ ਨਾਲ ਅ, ਬੜੀ ਸੌਖ ਮਿਲੂਗੀ, ਸਾਡੇ ਇਲਾਕੇ ਨੂੰ ਫਾਇਦਾ ਹੋਊਗਾ। ਇੱਕ ਤੇ ਗੱਡੀਆਂ ਨੇੜਿਓਂ ਮਿਲ ਜਾਣਗੀਆਂ, ਦੂਜਾ ਸਰਵਿਸ ਕਰਾਉਣ ਲਈ ਜਾਂ ਕੋਈ ਵੀ ਅ, ਆਪਣਾ ਕਿਸੇ ਨੇ ਡੈਂਟਿੰਗ ਪੇਂਟਿੰਗ ਕਰਾਉਣੀ ਆ ਤੇ ਉਹਦੇ ਲਈ ਵੀ ਅੰਮ੍ਰਿਤਸਰ, ਜਲੰਧਰ ਜਾਣਾ ਪੈਂਦਾ ਸੀ। ਮੈਂ ਵਧਾਈ ਦਿੰਦਾ ਆਨੰਦਪ੍ਰੀਤ ਜੀ ਨੂੰ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਮਹਿੰਦਰਾ ਦਾ ਸ਼ੋਰੂਮ ਖੋਲ੍ਹਿਆ। ਤੇ ਥਾਰ ਗੱਡੀ ਦੀ ਤੇ ਵੈਸੇ ਬੜੀ ਡਿਮਾਂਡ ਆ। ਟੌਪ ਮਾਡਲ ਜਿਹੜੀ ਫਾਈਵ ਵਿੰਡੋ ਥਾਰ ਆ, ਇਹ ਦੱਸਦੇ ਪਏ ਆ ਵੀ ਪੱਚੀ ਛੱਬੀ ਸੌ ਇਹਨਾਂ ਦੀ ਅੰਮ੍ਰਿਤਸਰ ਏਜੰਸੀ ਤੇ ਤਰਨਤਾਰਨ ਏਜੰਸੀ 'ਚ ਹੀ ਬੁੱਕ ਹੋ ਗਈ ਆ। ਹੁਣ ਇਹਨਾਂ ਤਰਨਤਾਰਨ ਖੋਲ੍ਹੀ ਆ, ਕੋਈ ਦਿਨਾਂ 'ਚ ਸਾਡੇ ਪੱਟੀ ਇਲਾਕੇ 'ਚ, ਪੱਟੀ ਸ਼ਹਿਰ 'ਚ ਵੀ ਏਜੰਸੀ ਖੋਲ੍ਹ ਰਹੇ ਆ।
ਨਰਾਤਿਆਂ 'ਚ ਖੋਲ ਦਾਂਗੇ ਜੀ, ਪਹਿਲੇ ਹਫਤੇ 'ਚ।
ਅ, ਨਰਾਤਿਆਂ 'ਚ ਖੋਲ੍ਹਣਗੇ ਤੇ ਸਾਡੇ ਲੋਕਾਂ ਨੂੰ ਫਾਇਦਾ ਮਿਲੂ ਇਸ ਚੀਜ਼ ਦਾ। ਬਾਕੀ ਨੌਜਵਾਨਾਂ 'ਚ, ਬੱਚਿਆਂ 'ਚ, ਬੱਚੀਆਂ 'ਚ ਬੜਾ ਕਰੇਜ਼ ਆ ਜਿਹੜੀ ਫਾਈਵ ਵਿੰਡੋ ਨਵੀਂ ਥਾਰ ਆਈ ਆ। ਸਭ ਤੋਂ ਮੇਨ ਜਿਹੜੀ ਇੱਥੇ ਸਹੂਲਤ ਆ ਵੱਡੀ, ਉਹ ਜਿਹੜਾ ਇਹਦੇ ਵਿੱਚ ਸਨਰੂਫ ਆਇਆ। ਪਹਿਲਾਂ ਜਿਹੜੀ ਥਾਰ ਆ, ਉਹਦੇ ਵਿੱਚ ਸਨਰੂਫ ਨਹੀਂ ਸੀ, ਬੱਚੇ ਛੱਤ ਨੂੰ ਕੱਟ ਕੇ ਫਿਰ ਸਨਰੂਫ ਬਣਾਉਂਦੇ, ਤੇ ਹੁਣ ਇਹਦੇ ਵਿੱਚ ਸਨਰੂਫ ਆ ਗਿਆ। ਫੋਰ ਬਾਈ ਫੋਰ ਆਟੋ ਵੀ ਆ, ਫੋਰ ਬਾਈ ਟੂ ਵੀ ਆ ਇਹਦੇ ਵਿੱਚ। ਹਰ ਤਰ੍ਹਾਂ ਦੀ ਇਹਦੇ 'ਚ ਫੈਸਿਲਿਟੀ ਆ ਜਿਹੜੀ ਨਵੀਂ ਥਾਰ ਆਈ ਆ। ਕੀ ਪ੍ਰਾਈਸ ਕੀ ਹੈ, ਕੱਢੀ ਹੈ ਕੋਈ?
ਜਿਹੜੀ ਫੋਰ ਬਾਈ ਟੂ ਹੈ, ਟੌਪ ਮਾਡਲ, ਤੇਈ ਸਾਢੇ ਤੇਈ ਲੱਖ ਰੁਪਏ।
ਤੇ ਜਿਹੜੀ ਟੌਪ ਮਾਡਲ ਫੋਰ ਬਾਈ ਫੋਰ
ਫੋਰ ਬਾਈ ਫੋਰ ਦਾ ਪ੍ਰਾਈਸ ਆਣਾ, ਨਰਾਤਿਆਂ 'ਚ ਆਏਗਾ।
ਬਸ ਇਹ ਛੇਤੀ ਫੋਰ ਬਾਈ ਫੋਰ ਦਾ ਵੀ ਪ੍ਰਾਈਸ ਆ ਜਾਣਾ ਤੇ ਸਾਡੇ ਜਿਹੜੇ ਇਲਾਕੇ ਦੇ ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਵੀ ਬੜਾ ਕਰੇਜ਼ ਹੀ। ਮੈਨੂੰ ਲੱਗਦਾ ਸਾਡੇ ਇਲਾਕੇ ਸਭ ਤੋਂ ਜ਼ਿਆਦਾ ਸਾਡੇ ਤਰਨਤਾਰਨ ਜ਼ਿਲ੍ਹੇ ਚੋਂ ਬੁਕਿੰਗ ਹੋਈ ਇਹਨਾਂ ਦੀ ਅੰਮ੍ਰਿਤਸਰ ਵਾਲੀ ਏਜੰਸੀ 'ਚ।
ਮੰਤਰੀ ਸਾਹਿਬ, ਤੁਸੀਂ ਵੀ ਬੁਕਿੰਗ ਕਰਾ ਰਹੇ ਹੋ?
ਦੇਖੋ, ਆਪਾਂ ਵੀ ਲੈ ਲਾਂਗੇ, ਜੇ ਵਧੀਆ ਲੱਗੂਗੀ ਆਪਾਂ ਵੀ ਲੈ ਲਾਂਗੇ।
ਸਰ, ਸਾਰੇ ਕਹਿੰਦੇ ਫੈਮਿਲੀ ਗੱਡੀ ਹੋ ਗਈ ਹੈ। ਪਹਿਲਾਂ ਤਾਂ ਯੰਗਸਟਰਸ ਦੀ ਗੱਡੀ ਸੀ, ਹੁਣ ਫੈਮਲੀਜ਼ ਵੀ ਬਹੁਤ ਪਸੰਦ ਕਰ ਰਹੀ ਹੈ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਫੈਮਿਲੀ ਗੱਡੀ ਬਹੁਤ ਵਧੀਆ ਇਹ ਗੱਡੀ ਆ। ਥਾਰ ਜਿਹੜੀ ਗੱਡੀ ਆ, ਇਹਦੀ ਪਹਿਲਾਂ ਬਹੁਤ ਡਿਮਾਂਡ ਸੀ, ਪਰ ਹੁਣ ਜਿਹੜੀ ਆ ਨਵੀਂ ਥਾਰ, ਇਹਦੇ ਵਿੱਚ ਬੜੀਆਂ ਚੇਂਜਿੰਗ ਕੀਤੀਆਂ ਗਈਆਂ।
ਜੀ ਜੀ
ਹੈਵੀ ਗੱਡੀ ਆ, ਇੰਜਨ ਵੀ ਇਹਦਾ ਹੈਵੀ ਆ, ਐਵਰੇਜ ਵੀ ਵਧੀਆ।
ਜੀ
ਤੇ ਇਹਦੇ 'ਚ ਸਾਰੀਆਂ ਸੁੱਖ ਸਹੂਲਤਾਂ, ਇਹ ਇੱਕ ਗੱਡੀ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਇਹਦੇ 'ਚ ਮਿਲਦੀਆਂ, ਉਹ ਹਰੇਕ ਗੱਡੀ 'ਚ ਨਹੀਂ ਮਿਲਦੀਆਂ। ਐਵਰੇਜ ਵੀ ਵਧੀਆ, ਇੰਜਨ ਵੀ ਹੈਵੀ ਆ।
ਸੀਟਾਂ ਵੀ ਏਸੀ ਹੈ।
ਸੀਟਾਂ ਵੀ ਸਾਰੀਆਂ ਏਸੀ, ਤੇ ਹਾਂ, ਬਿਲਕੁਲ, ਬਹੁਤ ਵਧੀਆ, ਘੱਟ ਰੇਟ ਦੇ ਵਿੱਚ ਵਧੀਆ ਗੱਡੀ ਆ।
ਅਡਾਸ ਵੀ ਹੈ।
ਸਰ, ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਜਿਹੜੀ ਲਗਜ਼ਰੀ ਗੱਡੀਆਂ ਨੇ, ਕਹਿ ਸਕਦੇ ਆ ਜਿਸ ਦੀ ਕੀਮਤ ਹੈ ਲੱਖਾਂ ਕਰੋੜਾਂ ਵਿੱਚ ਜਾਂਦੀ ਹੈ, ਉਹ ਸਾਰੇ ਫੀਚਰਸ ਮਿਲ ਰਹੇ ਨੇ ਥਾਰ ਰੌਕਸ 'ਚ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਜਿਹੜੀਆਂ ਗੱਡੀਆਂ ਮਹਿੰਗੀਆਂ, ਜਿਹੜਾ ਟੌਪ ਕਲਾਸ, ਕਰੋੜਾਂ ਦੀ ਚ ਕੀਮਤ ਹੈ, B M W, Mercedes Benz, ਉਹ ਉਹਦੇ ਵਾਂਗੂ ਇਹਦੀ ਚੰਗੀ ਸ਼ੇਪ ਬਣੀ ਆ, ਮਾਡਲ ਵਧੀਆ ਮਾਡਲ ਆ, ਤੇ ਜਿਹਨੇ ਘੱਟ ਪੈਸਿਆਂ 'ਚ ਵਧੀਆ ਗੱਡੀ ਲੈਣੀ, ਉਹਦੇ ਵਾਸਤੇ ਤੇ ਥਾਰ ਬਹੁਤ ਵਧੀਆ ਹੈ।
ਜੀ ਜੀ ਜੀ
ਤੇ ਮੈਂ ਸਾਰੇ ਇਲਾਕੇ ਵਾਲਿਆਂ ਨੂੰ ਮੁਬਾਰਕਾਂ ਦਿੰਦਾ, ਆਨੰਦਪ੍ਰੀਤ ਜੀ ਨੂੰ ਵੀ ਮੁਬਾਰਕਾਂ ਤੇ ਮੇਰੇ ਪ੍ਰੈਸ ਭਾਈਚਾਰੇ ਨੂੰ ਵੀ ਮੁਬਾਰਕਾਂ, ਅਹ ਜਿਨ੍ਹਾਂ ਨੂੰ ਹੁਣ ਪ੍ਰੈਸ ਵਾਲਿਆਂ ਨੂੰ ਵੀ ਲੋੜ ਹੋਊ, ਉਹ ਵੀ ਗੱਡੀ ਇੱਥੋਂ ਲੈ ਆਉਣਗੇ।
Thank you. ਜ਼ਰੂਰ ਜੀ, ਜ਼ਰੂਰ।
ਇਹਨਾਂ ਤੋਂ ਆਪਾਂ ਵੇਲੇ ਦਾ ਲੈ ਲਿਆ ਕਰਨੀ ਗੱਡੀ।
ਜੀ ਜੀ
ਉਹ ਤੇ ਇਹਨਾਂ ਦੀ ਬੁਕਿੰਗ ਦਾ ਕਿੰਨੇ ਕਿੰਨੇ ਟਾਈਮ ਬਾਅਦ ਦਿੰਦੇ ਜੀ?
ਬੁਕਿੰਗ ਕਾਫੀ ਲੰਬੀ ਚੱਲੇਗੀ, ਤਿੰਨ ਚਾਰ ਸਾਲ ਦੀ ਚੱਲੇਗੀ।
ਕਿੰਨੀ? ਅੱਛਾ, ਤਿੰਨ ਚਾਰ ਸਾਲ ਦੀ।
ਹਾਂ, ਕਿ ਵੇਟਿੰਗ ਗੱਡੀ ਘੱਟ ਬਣਨੀ ਹੈ।
ਇਹ ਕਹਿੰਦੇ ਤਿੰਨ ਚਾਰ ਸਾਲ ਦੀ, ਪਰ ਮੈਂ ਭਾਊ ਤੁਹਾਨੂੰ ਕਹਿੰਦਾ, ਤੁਹਾਨੂੰ ਮੈਂ ਲੈ ਦੂੰ, ਕਰਾਓ ਬੁਕਿੰਗ।
ਬਿਲਕੁਲ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਇੱਕ ਸਾ- ਸਾਂਝੀ ਇੱਕ ਸਾਂਝੀ ਗੱਡੀ ਲੈ ਦਿਓ ਸਾਨੂੰ।
ਆਪਾਂ ਆਪਾਂ ਤੁਹਾਨੂੰ ਤੁਹਾਨੂੰ ਮਹੀਨੇ ਤੋਂ ਪਹਿਲਾਂ ਲੈ ਦਾਂਗੇ। ਸਾਂਝੀ ਮੈਂ ਲੈ ਦੇਣਾ, ਆਪਦੇ ਵੱਲੋਂ ਲੈ ਦੇਣਾ ਪ੍ਰੈਸ ਵਾਲਿਆਂ ਨੂੰ, ਠੀਕ ਆ, ਲੈ ਦਿੰਦੇ।
ਠੀਕ ਹੈ sir, as a transport minister.
ਧੰਨਵਾਦ। ਲਾਏ ਨੇ।
ਇਹਦੇ ਵਿੱਚ ਉਹ ਸਹੂਲਤਾਂ ਜਿਹੜੀਆਂ ਕਿ ਆਮ ਦੋ ਢਾਈ ਕਰੋੜਾਂ ਦੀ ਗੱਡੀ ਦੀਆਂ, ਅਡਾਸ ਹੈ, ਵੈਂਟੀਲੇਟਿਡ ਸੀਟਸ ਹੈ, ਉੱਨੀ ਇੰਚੀ ਵੈਨ ਅਲੋਏ ਵੀਲ ਕਿਸੇ ਗੱਡੀ 'ਚ ਨਹੀਂ ਆਉਂਦੇ, ਇਹ 'ਚ ਉੱਨੀ ਇੰਚ ਦੇ ਅਲੋਏ ਵੀਲਸ ਹੈ। ਤੇ ਉਸ ਤੋਂ ਇਲਾਵਾ ਵੈਂਟੀਲੇਟਿਡ ਸੀਟਸ ਹੈ, ਫੁੱਲ ਪੈਨੋਰਾਮਿਕ ਸਨਰੂਫ ਹੈ, ਫੁੱਲ ਮੂਨਰੂਫ ਹੈਗੀ ਹੈ, ਮਤਲਬ ਫਾਈਵ ਡੋਰਸ ਹੈ, ਡਿੱਗੀ ਬਹੁਤ ਵੱਡੀ ਹੈ ਜੀ, ਬੂਟ ਸਪੇਸ ਬਹੁਤ ਹੈ।
Five
ਆਰਾਮ ਨਾਲ ਕਿਸੇ ਨੇ ਬਾਹਰ ਜਾਣਾ ਹੈ, ਟਰੈਵਲਿੰਗ ਕਰਨੀ, ਪੰਜ ਛੇ ਲਗੇਜ ਆਰਾਮ ਨਾਲ ਆ ਜਾਂਦੇ ਆ, ਕਿਉਂਕਿ ਉਹਨਾਂ ਕੰਪਨੀ ਨੇ ਬੈਸਟ ਟੂ ਬੈਸਟ ਫੀਚਰ ਤੇ।
ਕਿੰਨੀ ਕੁ ਬੁਕਿੰਗ ਹੋ ਚੁੱਕੀ ਹੈ?
ਚੌਵੀ ਪੱਚੀ ਸੌ ਗੱਡੀ ਬੁੱਕ ਹੋ ਗਈ, ਪੱਚੀ।
ਸਰ, ਜਿਸ ਤਰ੍ਹਾਂ ਇਸ ਦੀ ਟੈਸਟਿੰਗ ਬੜੀ ਵਧੀਆ ਹੋ ਚੁੱਕੀ ਹੈ, ਹਰ ਏਰੀਆ ਲਈ ਕਹੀ ਜਾ ਰਹੀ ਹੈ ਐਪਟ ਗੱਡੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ, ਇਹਦਾ ਕਰੇਜ਼ ਬਹੁਤ ਜ਼ਿਆਦਾ ਹੈ।
ਜੀ।
ਹੁਣ ਤਿੰਨ ਨੂੰ ਕੰਪਨੀ ਜਾਂ ਬੁਕਿੰਗ ਪੰਜ ਕਰੇਗੀ, ਉਸ ਤੋਂ ਬਾਅਦ ਕੰਪਨੀ ਵੱਲੋਂ ਸੀਪੀਡੀ ਡੇਟ ਆਏਗੀ, ਕਿਹੜੇ ਕਸਟਮਰ ਦੀ ਵਾਰੀ ਕਦ ਆਣੀ ਹੈ, ਤੇ ਦੁਸਹਿਰੇ ਤੋਂ ਗੱਡੀਆਂ ਡਿਲੀਵਰੀ ਸਟਾਰਟ ਹੋਈ।
ਸੋ ਤੁਹਾਡੇ ਡੀਲਰਸ਼ਿਪ ਤੋਂ ਕਿੰਨੀਆਂ ਕੁ ਗੱਡੀਆਂ ਦੁਸਹਿਰੇ ਵਾਲੇ ਦਿਨ ਅ, ਹੋ ਜਾਣਗੀਆਂ?
ਸਾਨੂੰ ਉਮੀਦ ਹੈ ਸੌ ਗੱਡੀ ਦੇਵਾਂਗੇ ਦੁਸਹਿਰੇ ਵਾਲੇ ਦਿਨ।
Wow, great. So many many congratulations, sir.
Amritsar, Jalandhar ਵੀ ਦੇਵਾਂਗੇ ਪੰਜਾਹ ਪਚਵੰਜਾ। ਸਾਡੇ ਸ਼ੋਰੂਮ ਜਲੰਧਰ 'ਚ ਵੀ ਆ ਚੁੱਕੇ ਨੇ। ਮੰਡੇ ਤੋਂ ਅਸੀਂ ਓਪਨ ਕਰਤੇ ਹੈ ਜਲੰਧਰ, ਨਵਾਂ ਸ਼ਹਿਰ, ਗੁਰਾਇਆ, ਨਕੋਦਰ, ਕਪੂਰਥਲਾ ਰੋਡ, ਸਭ ਜਗ੍ਹਾ।
ਜ਼ਿਲ੍ਹਾ ਤਰਨਤਾਰਨ ਵਿੱਚ ਕਿੱਥੇ ਕਿੱਥੇ ਤੇ ਆਪਣੇ ਜਿਹੜੀਆਂ?
ਆਪਣਾ ਅੰਮ੍ਰਿਤਸਰ 'ਚ ਹੈ, ਤਰਨਤਾਰਨ ਮੇਨ ਸ਼ੋਰੂਮ ਹੈ, ਪੱਟੀ ਮੰਤਰੀ ਸਾਹਿਬ ਦੇ ਇਲਾਕੇ 'ਚ। ਮੰਤਰੀ ਸਾਹਿਬ ਵੀ ਪਹਿਲੇ ਹਫਤੇ 'ਚ ਓਪਨਿੰਗ ਕਰਨਗੇ ਸ਼ੋਰੂਮ ਦੀ, ਆਲਮੋਸਟ ਤਿਆਰ ਹੈ, ਅੱਗੇ ਨਰਾਤੇ 'ਚ ਆਪਾਂ ਸ਼ੁਰੂ ਕਰਾਂਗੇ।
So sir, we